ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਸੁਲੱਖਣੀ ਘੜੀ ਗੁਰੂ ਮਹਾਰਾਜ ਜੀ ਸਾਹਿਬ ਕਮਾਲ, ਸਾਹਿਬ ਕਲਯੁਗ ਦੇ ਮੋਹਿਤ, ਕਲਯੁਗ ਦੇ ਅਵਤਾਰ ਸਾਹਿਬ ਕਮਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਅੱਜ ਆਪਣੇ ਨਗਰ ਵਿੱਚ ਦੀ ਮਹਾਨ ਨਗਰ ਕੀਰਤਨ ਦੇ ਵਿੱਚ ਦੀ ਯਾਤਰਾ ਕਰਦੇ ਹੋਏ ਜਾਣਗੇ। ਬੜੀ ਅਪਾਰ ਕਿਰਪਾ ਸਤਿਗੁਰੂ ਜੀ ਨੇ ਕੀਤੀ। ਵੱਡੇ ਤੋਂ ਵੱਡੇ ਸੰਦ ਸੇਵਾ ਵਿੱਚ ਲੱਗੇ ਹੋਏ ਹਨ। ਆਹ ਦੇਖੋ, ਅੱਜ ਪਾਣੀ ਛਿੜਕਣ ਵਾਸਤੇ ਟਰੈਕਟਰ ਵਾਲਾ ਬੂਮਰ, ਉਸ ਤੋਂ ਉਪਰੰਤ ਬੜੀਆਂ ਹੀ ਸੇਵਾਵਾਂ ਚੱਲ ਰਹੀਆਂ ਹਨ, ਕਿਉਂਕਿ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਅੰਮ੍ਰਿਤ ਵੇਲੇ ਦਾ ਦ੍ਰਿਸ਼ ਅੱਜ ਬਹੁਤ ਹੀ ਅਲੌਕਿਕ ਹੈ। ਉਸ ਤੋਂ ਉਪਰੰਤ ਸਾਹਿਬ ਕਮਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਲਕੀ ਆਉਣ ਦਾ ਟਾਈਮ ਹੋ ਚੁੱਕਿਆ। ਲਗਭਗ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ ਤੇ ਵੀਰ ਫੌਜੀ ਬੈਂਡ ਲੈ ਕੇ ਪਹੁੰਚ ਚੁੱਕੇ ਨੇ। ਆਓ ਸੁਣੋ ਇਹਨਾਂ ਦੀ ਆਵਾਜ਼। ਗੱਤਕੇ ਵਾਲੇ ਸਿੰਘ ਵੀ ਪਹੁੰਚ ਚੁੱਕੇ ਹਨ। ਆਓ ਇਹਨਾਂ ਦੇ ਜੌਹਰ ਦੇਖਦੇ ਹਾਂ। ਛੋਟੇ ਛੋਟੇ ਨੰਨੇ ਮੁੰਨੇ ਬੱਚੇ ਬੜੇ ਹੀ ਢੰਗ ਨਾਲ, ਬੜੇ ਪਿਆਰ ਨਾਲ ਇੱਕ ਦੂਜੇ ਨਾਲ ਯੁੱਧ ਦੀ ਜਿਵੇਂ ਲੜਾਈ ਹੁੰਦੀ ਆ, ਗੱਤਕਾ ਖੇਡਦੇ ਹੋਏ ਬੜੇ ਹੀ ਸੋਹਣੇ ਤੇ ਸੁੰਦਰ ਲੱਗ ਰਹੇ ਹਨ। ਆਓ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਇਹਨਾਂ ਨੂੰ ਸੁਣਨਾ ਦੇਖਣਾ ਵੀ ਬਣਦਾ ਤੇ ਇਹਨਾਂ ਦੀ ਲੜਾਈ ਦੇਖੋ ਕਿੰਨੀ ਪਿਆਰੀ, ਕਿੰਨੀ ਵਧੀਆ ਹੈ ਤੇ ਕਿੰਨੀ ਤਿਆਰੀ ਹੈ ਬੱਚਿਆਂ ਦੀ। ਛੋਟੇ ਛੋਟੇ ਬੱਚੇ ਬੜੇ ਪਿਆਰ ਨਾਲ ਇੱਕ ਦੂਜੇ ਨਾਲ ਲੜਾਈ ਕਰ ਰਹੇ ਹਨ, ਸੋਟੀਆਂ ਨਾਲ, ਵੱਡੀਆਂ ਸੋਟੀਆਂ ਨਾਲ, ਹੋਰ ਵੀ ਬਹੁਤ ਤਰ੍ਹਾਂ ਦੇ ਸੰਦਾਂ ਨਾਲ ਇਹਨਾਂ ਨੇ ਆਪਾਂ ਨੂੰ ਜੌਹਰ ਦਿਖਾਏ। ਗੁਰੂ ਮਹਾਰਾਜ ਦੇ ਕਕਾਰ ਨੇ ਇਹ ਸਾਰੇ, ਆਪਾਂ ਸੰਦ ਵੀ ਕਹਿ ਦੇਣੇ, ਕਕਾਰ ਨੇ, ਤੇ ਇਸ ਲਈ ਮੈਂ ਸੋਰੀ ਚਾਹੁੰਦਾ। ਤੇ ਬੜੇ ਹੀ ਪਿਆਰ ਨਾਲ ਇਹ ਸਾਡੇ ਗੁਰੂ ਘਰ ਦੇ ਹੈੱਡ ਗ੍ਰੰਥੀ ਨੇ ਭਾਈ ਮੋਹਿਤ ਸਿੰਘ ਜੀ, ਇਹ ਵੀ ਗੱਤਕਾ ਦੇ ਬੜੇ ਜੌਹਰ ਦਿਖਾਉਂਦੇ ਨੇ, ਬੜੇ ਮਾਹਿਰ ਨੇ। ਗੁਰੂ ਮਹਾਰਾਜ ਦੇ ਪੰਜ ਪਿਆਰਿਆਂ ਦੀ ਟਰਾਲੀ ਪਹੁੰਚ ਚੁੱਕੀ ਆ। ਗੁਰੂ ਮਹਾਰਾਜ ਆਪ ਜੀ ਪਹੁੰਚ ਚੁੱਕੇ ਨੇ। ਪਾਲਕੀ ਬਹੁਤ ਸੋਹਣੀ ਸਜਾਈ ਹੈ ਸਿੰਘਾਂ ਨੇ।
ਦਰਸ਼ਨ ਕਰੋ ਅੰਦਰੋਂ ਜੀ। ਬੜੇ ਹੀ ਪਿਆਰ ਸਤਿਕਾਰ ਨਾਲ ਸਾਡੇ ਭਾਈ ਸਾਹਿਬ ਹੋਰਾਂ ਨੇ ਪਾਲਕੀ ਨੂੰ ਸਜਾਉਣਾ ਕੀਤਾ। ਗੁਰੂ ਮਹਾਰਾਜ ਜੀ ਆਪ ਕਿਰਪਾ ਕਰਨ ਪਹੁੰਚੇ ਨੇ। ਬਹੁਤ ਭਾਗਾਂ ਵਾਲਾ ਦਿਨ, ਬਹੁਤ ਭਾਗਾਂ ਵਾਲਾ ਘੜੀ ਪਲ, ਜਿੱਥੇ ਗੁਰੂ ਮਹਾਰਾਜ ਜੀ ਨੇ ਆ ਕੇ ਬੜੇ ਅਪਾਰ ਕਿਰਪਾ ਕੀਤੀ ਤੇ ਆਪ ਜੀ ਨੇ ਮੁਬਾਰਕ ਚਰਨ ਇਸ ਨਗਰ ਵਿੱਚ ਪਾਏ। ਗੁਰੂ ਮਹਾਰਾਜ ਜੀ ਦਾ ਤੇ ਪੰਜੇ ਪਿਆਰਿਆਂ ਦਾ ਬਹੁਤ ਬਹੁਤ ਕੋਟਾਨ ਕੋਟ ਸ਼ੁਕਰ ਧੰਨਵਾਦ ਕਰਦੇ ਹੋਏ ਸਾਰਾ ਨਗਰ ਚਾਹ ਪਕੌੜਿਆਂ ਦਾ ਲੰਗਰ ਲੱਗਿਆ ਤੇ ਸੰਗਤਾਂ ਬੜੀਆਂ ਹੀ ਖੁਸ਼ ਹੋ ਕੇ ਛਕ ਰਹੀਆਂ ਨੇ। ਤੇ ਮਿੱਠੇ ਦੁੱਧ ਦਾ ਦੁੱਧ ਬਦਾਮਾਂ ਵਾਲਾ, ਛੁਹਾਰਿਆਂ ਵਾਲਾ, ਖਸਖਸ ਪਾ ਕੇ ਬਣਾਇਆ ਗਿਆ ਸੀ। ਬੜੇ ਹੀ ਪਿਆਰ ਨਾਲ ਮਿਸਤਰੀਆਂ ਨੇ ਤਿਆਰ ਕੀਤਾ। ਦੋਧੀ ਤੇ ਹਲਵਾਈਆਂ ਨੇ ਬਹੁਤ ਹੀ ਪਿਆਰ ਨਾਲ ਦੁੱਧ ਤਿਆਰ ਕੀਤਾ। ਇਸ ਲਈ ਸਾਰੇ ਸੰਗਤਾਂ ਦਾ, ਨਗਰ ਭਾਨੀ ਖੇੜੀ ਦੀ ਸੰਗਤ ਦਾ, ਨਗਰ ਮਹਿਮੜੇ ਦੀ ਸੰਗਤ ਦਾ ਕੋਟਾਨ ਕੋਟ ਸ਼ੁਕਰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।